ਸ਼੍ਰੀ ਕ੍ਰਿਸ਼ਨ ਨੇ ਕੁਰੂਕਸ਼ੇਤਰ ਤੋਂ ਬਾਹਰ ਗੀਤਾ ਨਹੀਂ ਸੁਣਾਈ। ਮਹਾਤਮਾ ਬੁੱਧ ਸਾਰੀ ਉਮਰ ਬਿਹਾਰ ਤੋਂ ਬਾਹਰ ਨਹੀਂ ਗਏ। ਈਸਾ ਮਸੀਹ ਸਾਰੀ ਉਮਰ ਇਜ਼ਰਾਈਲ ਤੋਂ ਬਾਹਰ ਨਹੀਂ ਗਏ ਤੇ ਉਹਨਾਂ ਨੇ ਕਰੀਬ 3 ਸਾਲ ਪ੍ਰਚਾਰ ਕੀਤਾ। ਹਜ਼ਰਤ ਮੁਹੰਮਦ ਸਾਹਿਬ ਨੇ ਜਿੰਨਾ ਪ੍ਰਚਾਰ ਕੀਤਾ, ਮਦੀਨੇ ਬੈਠ ਕੇ ਕੀਤਾ ਤੇ ਅਖੀਰ 'ਚ ਮੱਕਾ ਫਤਿਹ ਕਰਕੇ ਵੀ ਮਦੀਨੇ ਹੀ ਜ਼ਿੰਦਗੀ ਕੱਟੀ। ਇਹਨਾਂ ਕਿਸੇ ਅਵਤਾਰ ਪੈਗੰਬਰ ਨੇ ਆਪਣੇ ਧਰਮ ਦਾ ਪ੍ਰਚਾਰ ਆਪਣੇ ਕੇਂਦਰ ਤੋਂ ਬਾਹਰ ਜਾ ਕੇ ਨਹੀਂ ਕੀਤਾ, ਪਰ ਇਹਨਾਂ ਦੇ ਧਰਮ ਅੱਜ ਦੁਨੀਆ ਦੇ ਕੋਨੇ-ਕੋਨੇ 'ਚ ਫੈਲੇ ਹੋਏ ਆ। ਇਹ ਸਾਰੇ ਮਤ ਆਪਣੇ ਧਰਮ ਦੀ ਵਿਚਾਰਧਾਰਾ ਨੂੰ ਦੁਨੀਆ ਤੱਕ ਲੈ ਕੇ ਗਏ ਕਿ ਸਾਡੇ ਧਰਮ ਦਾ ਆਹ ਫਲਸਫਾ, ਆਹ ਉਪਦੇਸ਼ ਆ, ਆਹ ਉਦੇਸ਼ ਆ। ਇਹ ਲੋਕਾਂ ਨੂੰ ਆਪਣੇ ਰਹਿਬਰ ਦੀ ਸੋਚ ਤੋਂ ਜਾਣੂ ਕਰਵਾਉਂਦੇ ਨੇ ਤੇ ਲੋਕਾਂ ਨੂੰ ਆਪਣੇ ਮਤ ਮਜ਼ਹਬ 'ਚ ਲੈ ਕੇ ਜਾਂਦੇ ਆ। ਹੁਣ ਆਓ ਆਪਣੇ ਤੇ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ 27 ਸਾਲਾਂ 'ਚ ਚੌ ਕੁੰਟਾਂ ਦਾ ਫੇਰਾ ਲਾਇਆ, ਧਰਤ ਲੋਕਾਈ ਨੂੰ ਸੋਧਣ ਲਈ ਚਾਰੇ ਦਿਸ਼ਾਵਾਂ 'ਚ ਉਦਾਸੀਆਂ ਕੀਤੀਆਂ, ਸਤਨਾਮ ਦਾ ਉਪਦੇਸ਼ ਦ੍ਰਿੜ ਕਰਵਾਇਆ, ਘਰ ਘਰ ਅੰਦਰ ਧਰਮਸਾਲ ਬਣਾਈ। ਪਰ ਅਸੀਂ ਸਿੱਖ ਆਪਣੇ ਮਹਾਰਾਜ ਸਾਹਿਬ ਦੇ ਪ੍ਰਚਾਰ ਨੂੰ ਇੱਕੋ ਸੂਬੇ ਪੰਜਾਬ 'ਚ ਹੀ ਰੋਕ ਕੇ ਕਿਵੇਂ ਬਹਿ ਗਏ? ਸਿੱਖ ਸੋਚਦੇ ਆ ਕਿ ਸਿੱਖਾਂ ਦਾ ਦੁਨੀਆ 'ਚ ਖਿੱਲਰ ਜਾਣਾ ਹੀ ਸਿੱਖੀ ਦਾ ਪ੍ਰਚਾਰ ਹੈ, ਪਰ ਨਹੀਂ। ਜਦੋਂ ਤੱਕ ਸੰਸਾਰ ਨੂੰ ਸਿੱਖੀ ਦੀ ਅਸਲ ਤੌਹੀਦ, ਇੱਕ ਓੰਕਾਰ ਦਾ ਸੁਨੇਹਾ, ਸਤਨਾਮ ਦਾ ਸੁਨੇਹਾ ਨਹੀਂ ਜਾਂਦਾ, ਸਿੱਖੀ ਦਾ ਕਰਮ ਸਿਧਾਂਤ ਤੇ ਮੁਕਤੀ ਸਿਧਾਂਤ ਲੋਕਾਂ ਨੂੰ ਪਤਾ ਨਹੀਂ ਲੱਗਦਾ, ਅਸੀਂ ਸਿੱਖੀ ਦੇ ਪ੍ਰਚਾਰ 'ਚ ਨਾਕਾਮਯਾਬ ਹੀ ਹੋਵਾਂਗੇ, ਇਹ ਗੱਲ ਸਮਝ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਸਿਧਾਂਤ, ਫਲਸਫਾ ਸਿਰਫ ਸਿੱਖਾਂ ਦਾ ਨਹੀਂ, ਪੂਰੀ ਦੁਨੀਆ ਦਾ ਸਾਂਝਾ ਹੈ। ਤਾਂ ਹੀ ਆਪਾਂ ਮਨੁੱਖਤਾ ਦੇ ਸਾਂਝੇ ਰਹਿਬਰ ਕਹਿੰਦੇ ਆ ਉਹਨਾਂ ਨੂੰ। ਫਿਰ ਬਾਣੀ ਨੂੰ ਰੁਮਾਲਿਆਂ 'ਚ ਲਪੇਟ ਕੇ ਆਪਾਂ ਕਿਉਂ ਰੱਖ ਲਿਆ? ਇਹ ਸੋਚਿਓ, ਕਮੈਂਟ ਵਿੱਚ ਜਵਾਬ ਜ਼ਰੂਰ ਦਿਓ।